ਕਾਂਗਰਸ ਪਾਰਟੀ ਦੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਵਿਧਾਇਕ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਡੀਐਸਪੀ ਦਫ਼ਤਰ ਵਿਖੇ ਸੂਬੇ ਦੀ ਮੌਜੂਦਾ ਸਰਕਾਰ ਦੇ ਖਿਲਾਫ ਵੱਡਾ ਰੋਸ ਧਰਨਾ ਦਿੱਤਾ ਗਿਆ। ਸਰਦਾਰ ਬਾਜਵਾ ਤੇ ਕਾਂਗਰਸੀ ਆਗੂ ਜੰਮ ਕੇ ਵਰੇ। ਮੌਜੂਦਾ ਸਰਕਾਰ ਦੇ ਖਿਲਾਫ ਨਸ਼ੇ ਅਤੇ ਸੂਬੇ ਵਿੱਚ ਹੋ ਰਹੀਆਂ ਵਾਰਦਾਤਾਂ ਦੇ ਖਿਲਾਫ ਉਹਨਾਂ ਗੰਭੀਰ ਚਿੰਤਾ ਪ੍ਰਗਟਾਈ। ਬਾਜਵਾ ਨੇ ਕਿਹਾ ਕਿ ਪੰਜਾਬ ਵਿੱਚ ਨਸ਼ਾ ਘਰ ਘਰ ਵਿਕ ਰਿਹਾ ਹੈ, ਪੁਲਿਸ ਵਾਲੇ ਬੇਬਸੀ ਦੱਸ ਰਹੇ ਨੇ, ਥਾਣੇ 'ਚ ਸਿਪਾਹੀ ਨਹੀਂ ਹਨ। ਰੋਜ਼ ਕਤਲ ਹੋ ਰਿਹਾ, ਰੋਜ਼ ਗੋਲੀਆਂ ਚੱਲ ਰਹੀਆਂ ਹਨ। ਲੋਕਾਂ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਹਨ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ।
ਹਾਏ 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 ਹਾਏ! ਜ਼ੋਰ ਲਗਾ ਕੇ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਡਾਕੂਆਂ ਦਾ ਟੋਲਾ ਮੁਰਦਾਬਾਦ! ਹੱਥ ਖੜੇ ਕਰ ਲੋ ਯਾਰ। ਬਾਜਵਾ ਸਾਹਿਬ ਕਹਿੰਦੇ ਯਾਰ ਢਿੱਲੇ ਪੈ ਗਏ ਨੇ।
ਕਹਿਣਾ ਕੀ ਹੈ, ਜੋ ਪੰਜਾਬ ਦੇ ਹਾਲਾਤ ਮਾੜੇ ਹੋ ਚੁੱਕੇ ਨੇ, ਨਸ਼ਾ ਘਰ ਘਰ, ਗਲੀ ਗਲੀ ਵਿਕਣਾ ਸ਼ੁਰੂ ਹੋ ਗਿਆ
ਥੋੜਾ ਹੱਥ ਪਰੇ ਕਰੋ, ਪਿੱਛੇ ਕਰੋ।
ਤੇ ਪੁਲਿਸ ਵਾਲੇ ਆਪਣੀ ਬੇਬਸੀ ਦੱਸ ਰਹੇ ਨੇ। ਉਹ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ, ਥਾਣੇ 'ਚ ਸਿਪਾਹੀ ਹੈ ਨਹੀਂ, ਰੋਜ਼ ਕਤਲ ਹੋ ਰਿਹਾ, ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਰੋਜ਼ ਗੋਲੀਆਂ ਚੱਲ ਰਹੀਆਂ ਨੇ, ਪਰ ਪੰਜਾਬ ਸਰਕਾਰ ਸੁੱਤੀ ਪਈ ਹੈ। ਕਿਸੇ ਐਸਐਚਓ ਨੂੰ ਪ੍ਰਾਈਵੇਟਲੀ ਪੁੱਛੋ, ਉਹ ਕਹਿੰਦੇ ਜੀ ਨਫਰੀ ਹੈ ਨਹੀਂ, ਕਿੱਧਰ ਕਿੱਧਰ ਜਾਈਏ, ਲੁੱਟਾਂ ਖੋਹੀਆਂ ਨਹੀਂ ਹੁੰਦੀਆਂ, ਕਿੱਧਰ ਕਿੱਧਰ ਭੱਜੀਏ, ਉੱਪਰੋਂ ਸਾਨੂੰ ਨਫਰੀ ਨਹੀਂ ਮਿਲ ਰਹੀ। ਸੋ ਇਹੋ ਜਿਹੇ ਹਾਲਾਤ ਨੇ। ਨਸ਼ੇ ਤੋਂ ਦੁਖੀ ਹੋ ਕੇ, ਲਾਅ ਐਂਡ ਆਰਡਰ ਦੁਖੀ ਹੋ ਕੇ ਅੱਜ ਅਸੀਂ 2.5 ਸਾਲ ਦੇਖ ਕੇ ਸਮਾਂ ਵੀ ਹੁਣ ਹੀ ਉੱਠਦੇ ਨੇ, ਹੁਣ ਹੀ ਉੱਠਦੇ ਨੇ, ਅਸੀਂ ਅੱਜ ਸ਼ੁਰੂਆਤ ਕੀਤੀ ਆ। ਜੇ ਹਜੇ ਵੀ ਸਰਕਾਰ ਦੇ ਕੰਨ ਨਾ ਖੁੱਲੇ, ਹਜੇ ਵੀ ਸਰਕਾਰ ਨਾ ਜਾਗੀ, ਤੇ ਫਿਰ ਅਗਲਾ ਪ੍ਰੋਗਰਾਮ ਜੋ ਸਾਡੀ ਪਾਰਟੀ ਦੇ ਕਰਾਂਗੇ।
ਮਾਲਵਿੰਦਰ ਸਿੰਘ ਨੂੰ।
ਦੇਖੋ, ਉਹ ਕ੍ਰਿਟਿਕ ਹੈ, ਉਹ ਕਿਸੇ ਦੇ ਵੀ ਬਖਸ਼ਦਾ ਨਹੀਂ, ਹਰ ਕਿਸੇ ਦੇ ਖਿਲਾਫ ਲਿਖਦਾ, ਖੁੱਲਾ ਮਨ ਨਾਲ ਲਿਖਦਾ। ਲੀਡਰਾਂ ਨੂੰ ਆਪਣੀ ਨਿੰਦਿਆ ਸੁਣਨ ਦੀ ਆਦਤ ਹੋਣੀ ਚਾਹੀਦੀ, ਕਪੈਸਿਟੀ ਹੋਣੀ ਚਾਹੀਦੀ। ਸਿਰਫ ਇਹ ਨਹੀਂ ਵੀ ਕਿ ਲੋਕਾਂ ਨੂੰ ਕ੍ਰਿਟਿਸਾਈਜ਼ ਹੀ ਕਰ ਸਕੋ, ਆਪਣਾ ਕ੍ਰਿਟਿਸਿਜ਼ਮ ਸੁਣਨ ਦਾ ਵੀ ਹਿੰਮਤ ਹੋਣੀ ਚਾਹੀਦੀ ਆ। ਮਾਨ ਸਾਹਿਬ ਨੇ ਅੱਜ ਤੱਕ ਜਿੰਨੇ ਸਕੈਚ ਬਣਾਏ ਨੇ, ਲੋਕਾਂ ਨੂੰ ਕ੍ਰਿਟਿਸਾਈਜ਼ ਹੀ ਕੀਤਾ, ਤੇ ਜੇ ਹੁਣ ਕੋਈ ਲੋਕ ਉਹਨਾਂ ਨੂੰ ਕ੍ਰਿਟਿਸਾਈਜ਼ ਕਰਦੇ ਨੇ ਤੇ ਫਿਰ ਹੌਸਲਾ ਰੱਖਣਾ ਚਾਹੀਦਾ। ਵੱਡੇ ਹੌਸਲੇ ਨਾਲ ਫਿਰ ਸਾਰੀਆਂ ਗੱਲਾਂ ਸੁਣ ਕੇ, ਜਿਹੜਾ ਨਿੰਦਕ ਹੁੰਦਾ ਵਾ, ਉਹਦੀ ਗੱਲ 'ਚ ਕੋਈ ਗੱਲ ਹੁੰਦੀ ਆ, ਉਹਦਾ ਮੈਸੇਜ ਲੈ ਕੇ ਤੇ ਲੋਕਾਂ ਦਾ ਭਲਾ ਕਰਨ ਵਾਲੇ ਪਾਸੇ ਖੜਾ।
ਕੇਜਰੀਵਾਲ ਆਂਹਦੇ ਮੈਂ ਹੁਣ ਅਸਤੀਫਾ ਦੇ ਦਾਂਗਾ ਸੀਐਮ ਸੇ।
ਕੇਜਰੀਵਾਲ ਸਾਹਿਬ ਕੋਲ ਆਪਸ਼ਨ ਹੀ ਕੋਈ ਨਹੀਂ ਰਹਿ ਗਈ। ਸੁਪਰੀਮ ਕੋਰਟ ਨੇ ਕਹਿ ਦਿੱਤਾ ਤੂੰ ਦਫ਼ਤਰ ਨਹੀਂ ਜਾ ਸਕਦਾ, ਦਸਤਖਤ ਨਹੀਂ ਕਰ ਸਕਦਾ, ਤੇ ਅਸਤੀਫਾ ਹੀ ਦੇਣਾ ਸੀ।
ਉਹ ਅਹਿਸਾਨ ਥੋੜ੍ਹਾ ਕੀਤਾ ਉਹਨਾਂ। ਸੁਪਰੀਮ ਕੋਰਟ ਨੇ ਸ਼ਰਤਾਂ ਹੀ ਇੰਨੀਆਂ ਲਾ ਦਿੱਤੀਆਂ ਹਨ, ਉਹਨਾਂ ਨੂੰ ਅਸਤੀਫਾ ਦੇਣਾ ਹੀ ਪੈਣਾ ਸੀ। ਜਿਹੜਾ ਚੀਫ ਮਿਨਿਸਟਰ ਆਪਣੇ ਦਫ਼ਤਰ ਨਹੀਂ ਜਾ ਸਕਦਾ, ਜਿਹੜਾ ਚੀਫ ਮਿਨਿਸਟਰ ਕੋਈ ਫਾਈਲ ਤੇ ਦਸਤਖਤ ਨਹੀਂ ਕਰ ਸਕਦਾ, ਚੀਫ ਮਿਨਿਸਟਰ ਕਾਹਦਾ? ਸੋ ਉਹਨਾਂ ਨੇ ਇੱਕ ਡਰਾਮਾ ਖੇਡਿਆ, ਪਰ ਚਲੋ ਉਹਨਾਂ ਦੀ ਜੋ ਮਰਜ਼ੀ ਠੀਕ ਹੈ।
ਬਸ।
ਔਰ ਰਵਨੀਤ ਬਿੱਟੂ ਇਸ ਵੇਲੇ ਆਪਣੀ ਬਹੁਤ ਖਿਲਾਫ ਬੋਲ ਕੇ ਆਪਣੀ ਲਾਇਲਟੀ ਸ਼ੋਅ ਕਰਨੀ ਚਾਹੁੰਦਾ ਉੱਧਰਲੇ ਪਾਸੇ, ਜਿਹੜੀ ਅੰਗਰੇਜ਼ੀ ਦੇ ਟਰਮ ਨੇ ਲਾਇਲੈਸਟ ਆਫ the loyal. ਉਹ ਸਭ ਤੋਂ ਸਖਤ ਬੋਲ ਕੇ ਆਪਣੇ ਸਾਬਤ ਕਰਨਾ ਚਾਹੁੰਦਾ ਤੇ ਨਵਾਂ ਨਵਾਂ ਮੁਸਲਮਾਨ ਬਣਿਆ ਵਾ, ਸੋ ਇਸ ਕਰਕੇ ਜ਼ਿਆਦਾ ਬੋਲਦਾ। ਮੇਰਾ ਖਿਆਲ ਉਹਨੂੰ ਇੰਨਾ ਬੋਲਣਾ ਚਾਹੀਦਾ ਨਹੀਂ, ਪਰ ਉਹਦੀ ਸੋਚ ਆ, ਉਹ ਜੋ ਮਰਜ਼ੀ ਕਰੇ, ਪਰ ਗਲਤ ਆ। ਦਿਨ ਕੱਢੇ ਹੋਣ, ਉਹਦੇ ਖਿਲਾਫ ਫਿਰ ਇੰਨਾ ਬੋਲਣਾ ਸ਼ੋਭਾ ਨਹੀਂ ਦਿੰਦਾ।
ਧੰਨਵਾਦ ਜੀ।